ਵੀਰ ਖੰਡੇ ਦੀ ਸ਼ਹਾਦਤ ਨੂੰ ਯਾਦ ਕਰਦੇ ਹੋਏ ਬੈਠੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਜਿੰਨੇ ਨੌਜਵਾਨ ਬੋਲ ਕੇ ਗਏ ਆ, ਉਹ ਇਹੋ ਹੀ ਕਿਹਾ ਜਾ ਸਕਦਾ ਸਿੰਪਲ ਲਫ਼ਜ਼ 'ਚ ਵੀ ਗੁਰੂ ਨਾਨਕ ਦਾ ਥੜਾ, ਇੱਕ ਗਿਆ ਤੇ ਦੂਜਾ ਖੜਾ। ਇਹ ਸਾਰੇ ਵੀਰ ਮੈਨੂੰ ਖੰਡੇ ਤੋਂ ਘੱਟ ਨਹੀਂ ਲੱਗੇ। ਮੈਂ ਇਸ ਲਈ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਇਹ ਸੇਵਾ ਲਈ ਔਰ ਗੁਰੂ ਮਹਾਰਾਜ ਦੀ ਅਪਾਰ ਕਿਰਪਾ। ਜਦੋਂ ਵੀਰ ਖੰਡੇ, ਵੀਰ ਕਹਿੰਦੇ ਸਾਡੇ ਦਾ ਬੱਚਾ ਸੀ, ਉਹਦੀ ਸ਼ਹਾਦਤ ਹੋਈ, ਸਭ ਤੋਂ ਪਹਿਲਾਂ ਭੈਣ ਚਰਨਜੀਤ ਕੌਰ ਵੱਲ ਧਿਆਨ ਗਿਆ, ਜਿਸ ਨੇ ਪਹਿਲਾਂ ਆਪਣਾ ਪਤੀ ਖੋਇਆ। ਔਰ ਜਦੋਂ ਇਹ ਬੱਚਾ ਇੱਧਰ ਆ ਗਿਆ ਤਾਂ ਉਹਨੂੰ ਇੱਕ ਤਸੱਲੀ ਹੋਊਗੀ ਵੀ ਚਲੋ ਜੇ ਉਸ ਮੁਲਕ ਜਿੱਥੇ ਝੂਠੇ ਮੁਕਾਬਲੇ ਹੁੰਦੇ ਆ, ਪੁਲਿਸ ਰਾਜ ਹੈ, ਕਾਨੂੰਨ ਦੀ ਕੋਈ ਗੱਲ ਨਹੀਂ, ਮਨੁੱਖੀ ਅਧਿਕਾਰਾਂ ਦੀ ਕੋਈ ਗੱਲ ਨਹੀਂ, ਉੱਥੋਂ ਨਿਕਲ ਕੇ ਮੇਰਾ ਬੱਚਾ ਉੱਥੇ ਚਲੇ ਗਿਆ ਜਿੱਥੇ ਕਾਨੂੰਨ ਦਾ ਰਾਜ ਹੈ, ਮਨੁੱਖੀ ਅਧਿਕਾਰਾਂ ਦੀ ਗੱਲ ਹੈ, ਜਿੱਥੇ ਆਪਣੇ ਵਿਚਾਰ ਪ੍ਰਗਟ ਕਰਨ ਦੀ ਆਜ਼ਾਦੀ ਹੈ, ਉਸ ਜਗ੍ਹਾ 'ਤੇ ਚਲੇ ਗਿਆ, ਹੁਣ ਉਹ ਸੇਫ ਹੈ। ਪਰ ਜਿਸ ਤਰ੍ਹਾਂ ਦੱਸਿਆ, ਇਸ ਸਰਕਾਰ ਦੀ ਉਸ ਸਰਕਾਰ ਨਾਲ ਮਿਲੀ ਭੁਗਤ ਬਾਰੇ, ਮਿਲੀ ਭੁਗਤੀ ਕਿਹਾ ਜਾ ਸਕਦਾ। ਤਾਂ ਮੈਨੂੰ ਭਾਈ ਗੁਰਦਾਸ ਜੀ ਦੀ ਜ਼ਿਕਰ ਕਰ ਰਹੇ ਸੀ 12 ਦਾ, ਉਹਨਾਂ ਦੀ ਇੱਕ ਇਹ ਵੀ ਹੈ ਕਿ ਜੇ ਉਹ ਕਾਫੀ ਡਿਟੇਲ 'ਚ ਕਈ ਐਗਜ਼ਾਮਪਲਾਂ ਦਿੱਤੀਆਂ, ਪਰ ਸਮਾਂ ਘੱਟ ਹੈ ਵੀ ਜੇ ਅੱਗ ਲੱਗ ਜਾਏ ਤਾਂ ਆਦਮੀ ਪਾਣੀ 'ਚ ਜਾਂਦਾ, ਪਰ ਜੇ ਪਾਣੀ ਨੂੰ ਹੀ ਅੱਗ ਲੱਗ ਜਾਏ ਫਿਰ ਆਦਮੀ ਕਿੱਥੇ ਜਾਵੇ। ਸੋ ਅਜਿਹਾ ਹੀ ਕੁਛ ਹੋਇਆ। ਜਿਸ ਮੁਲਕ 'ਚ ਕਾਨੂੰਨ ਦਾ ਰਾਜ, ਮਨੁੱਖੀ ਅਧਿਕਾਰਾਂ ਦੀ ਗੱਲ ਹੈ, ਉਸ ਮੁਲਕ ਦੇ ਵਿੱਚ ਹੀ ਸਰਕਾਰ ਨਾਲ ਮਿਲ ਕੇ ਵੀਰ ਖੰਡੇ ਨੂੰ ਸ਼ਹੀਦ ਕੀਤਾ ਗਿਆ। ਸੋ ਜਿੱਥੇ ਭਾਰਤ ਦੀ ਜਿਹੜੀ ਰਾਜ ਏਜੰਸੀ ਹੈ, ਉਹਨਾਂ ਲਈ ਤਾਂ ਇਹ ਹੈ ਹੀ ਲਾਹਨਤ ਵਾਲੀ ਗੱਲ। ਇਸ ਮੁਲਕ ਨੂੰ ਵੀ ਆਪਣੀ ਨੀਤੀ ਵਿਚਾਰਨੀ ਚਾਹੀਦੀ ਹੈ ਕਿ ਸਭ ਕੁਝ ਵਪਾਰਕ ਹਿੱਤ ਹੀ ਨਹੀਂ ਹੁੰਦੇ। ਤੁਸੀਂ ਆਪਣੇ ਹੈਲੀਕਾਪਟਰ ਵੇਚਣੇ, ਹਥਿਆਰ ਵੇਚਣੇ ਜਾਂ ਹੋਰ ਹੈ। ਸੋ ਜਿਹੜਾ ਕੁਛ ਨਿਆਂ ਤੇ ਇਨਸਾਫ, ਮਨੁੱਖੀ ਅਧਿਕਾਰਾਂ, ਕਦਰਾਂ ਕੀਮਤਾਂ ਲਈ ਜਿਹਦੇ ਲਈ ਤੁਸੀਂ ਜਾਣੇ ਜਾਂਦੇ ਆ, ਔਰ ਸਿੱਖਾਂ ਨੇ ਤੁਹਾਡਾ ਵਰਲਡ ਵਾਰ 'ਚ ਸਾਰਾਗੜ੍ਹੀ ਦੀ ਗੱਲ ਕਰਦੇ ਆ, ਸਿੱਖ ਕੌਮ ਨੇ ਇੰਨਾ ਤੁਹਾਡਾ ਸਾਥ ਦਿੱਤਾ, ਤੁਸੀਂ ਉਹਨਾਂ ਨਾਲ ਇਸ ਤਰ੍ਹਾਂ ਤੁਹਾਨੂੰ ਬੇਵਫਾਈ ਨਹੀਂ ਕਰਨੀ ਚਾਹੀਦੀ।
ਦੂਸਰੀ ਗੱਲ ਹੋ ਰਹੀ ਸੀ, ਜਿਸ ਦਿਨ ਵੀਰ ਨਿੱਜਰ ਨੂੰ ਸ਼ਹੀਦ ਕੀਤਾ ਗਿਆ, ਮੇਰਾ ਉਸ ਨੌਜਵਾਨ ਨਾਲ ਵੀ ਬਹੁਤ ਪਿਆਰ ਸੀ, ਸਰੀ ਮੈਂ ਜਾਂਦਾ ਰਹਿੰਦਾ, ਉਹ ਵੀ ਇੱਕ ਹੀਰਾ ਸੀ ਖੰਡੇ ਵੀਰ ਵਾਂਗੂ। ਉਸ ਦਿਨ ਹੀ ਅਸੀਂ ਵੀ ਪਲਾਨ ਕਰਕੇ ਥੋੜ੍ਹੇ ਦਿਨਾਂ ਦੇ ਵਿੱਚ ਹੀ ਅੰਮ੍ਰਿਤਸਰ ਦੇ ਵਿੱਚ ਰਾਅ ਦੇ ਅਗੇਂਸਟ ਬਹੁਤ ਵੱਡਾ ਮੁਜ਼ਾਹਰਾ ਕੀਤਾ ਸੀ। ਸਾਡੇ ਨੌਜਵਾਨ ਗ੍ਰਿਫਤਾਰ ਵੀ ਹੋਏ ਔਰ ਅਸੀਂ ਡੋਵਾਲ ਤੇ ਉਹ ਜਿਹੜਾ ਸਮੰਤ, ਜਿਹੜਾ ਸਾਡੇ ਗੁਰਦਾਸਪੁਰ SSP ਵੀ ਰਿਹਾ, ਜਿਹੜਾ ਇੰਚਾਰਜ ਸੀਗਾ, ਇਹਨਾਂ ਦੀਆਂ ਤਸਵੀਰਾਂ ਹੱਥ 'ਚ ਫੜ ਕੇ ਐਕਸਪੋਜ਼ ਕੀਤਾ ਸੀ। ਔਰ ਪੁਲਿਸ ਦਿੱਲੀ ਤੋਂ ਮਿੰਨਤਾਂ ਹੋ ਰਹੀਆਂ ਸੀ, ਤੁਸੀਂ ਵੀ DC ਦੇ ਦਫ਼ਤਰ ਚਲ ਜਾਓ, SSP ਦੇ ਦਫ਼ਤਰ ਚਲ ਜਾਓ, ਰਾਅ ਦੇ ਦਫ਼ਤਰ ਨਾ ਜਾਓ, ਰਾਅ ਦੀ ਗੱਲ ਨਾ ਕਰੋ। ਲੇਕਿਨ ਅਸੀਂ ਪੂਰੀ ਤਰ੍ਹਾਂ ਇਹਨਾਂ ਨੂੰ, ਸਾਨੂੰ ਕੋਈ ਡਾਊਟ ਨਹੀਂ ਸੀ, ਇੱਕਦਮ ਕਲੀਅਰ ਸੀ ਕਿ ਇਹਨਾਂ ਏਜੰਸੀਜ਼ ਦਾ ਕੰਮ ਹੈ। ਸੋ ਇਹ ਜਿੰਨੀਆਂ ਹੋਈਆਂ ਇਹ ਰਾਅ ਕਰਵਾ ਰਿਹਾ। ਔਰ ਅਖਬਾਰਾਂ 'ਚ ਆਇਆ ਉਹ ਜਿਹੜਾ ਘੁਸ ਕੇ ਮਾਰੇਂਗੇ, ਤੁਸੀਂ ਸਾਰਿਆਂ ਨੇ ਪੜ੍ਹਿਆ ਕਿ ਅਸੀਂ ਇੱਥੇ ਨਹੀਂ ਹੋਣਾ, ਅਸੀਂ ਦੂਜਿਆਂ ਦੇ ਘਰਾਂ 'ਚ ਜਾ ਕੇ ਮਾਰਾਂਗੇ। ਸੋ ਇਹਨਾਂ ਨੇ ਐਡਮਿਟ ਵੀ ਕੀਤਾ। ਸਾਡੇ ਨਾਲ ਕਿਉਂ ਇੱਦਾਂ ਹੁੰਦਾ ਹੈ? ਇਹ ਇੱਕੋ ਹੀ ਕਾਰਨ ਹੈ ਕਿ ਸਾਡੇ ਪਿੱਛੇ ਓਡੀ ਵੱਡੀ ਤਾਕਤ ਨਹੀਂ ਹੈ। ਹਿੰਦੁਸਤਾਨ ਆਪਣੇ ਜਿਹੜੇ ਉਹਨਾਂ ਦੇ ਕ੍ਰਿਮੀਨਲ ਹੈ, ਉਹਨਾਂ ਨਾਲ ਕਿੱਦਾਂ ਪੇਸ਼ ਆਉਂਦਾ ਹੈ, ਇਹ ਤੁਹਾਨੂੰ ਪਤਾ। ਮੈਂ 2 ਮਿੰਟ ਦੱਸ ਦਿੰਦਾ। ਕਿਸ਼ੋਰੀ ਲਾਲ, ਜਿਹਨੇ ਸੈਂਕੜੇ ਬੰਦੇ ਮਾਰੇ ਦਿੱਲੀ ਕਤਲੇਆਮ ਨਸਲਕੁਸ਼ੀ 'ਚ, ਉਹਨੂੰ ਨੇਕ ਚਾਲ ਚੱਲਣੀ ਕਰਕੇ ਛੱਡ ਦਿੱਤਾ ਸੀ। ਇੱਕ ਮਾਇਆ ਕੋਡਨਾਨੀ ਹੈ, ਜਦੋਂ ਮੋਦੀ ਚੀਫ ਮਿਨਿਸਟਰ ਸੀ, ਮੈਂ ਇੱਕ ਇੱਕ ਅੱਧੇ ਅੱਧੇ ਮਿੰਟ 'ਚ ਦੱਸ ਦੇਣਾ, ਉਹਨੇ 73 ਬੰਦਿਆਂ ਦਾ, ਬੱਚਿਆਂ ਦਾ ਮਰਡਰ ਕੀਤਾ ਸੀ ਔਰ ਉਹਨੂੰ ਜਦੋਂ ਸਜ਼ਾ ਹੋਈ ਰਿਹਾ ਕੀਤਾ ਗਿਆ ਔਰ ਉਹਨੂੰ ਫਿਰ ਮਿਨਿਸਟਰ ਬਣਾਇਆ ਅਗਲੀ ਮਿਨਿਸਟਰੀ 'ਚ ਚਾਈਲਡ ਵੈਲਫੇਅਰ ਦੀ, ਵੀ ਤੂੰ ਹੋਰ ਭਲਾਈ ਕਰ ਲੋਕਾਂ ਦੀ। ਔਰ ਜੇ ਬਾਹਰ ਦੀ ਗੱਲ ਕਰੀਏ, ਪਾਕਿਸਤਾਨ ਦੇ ਵਿੱਚ ਇਹਨਾਂ ਦਾ ਇੱਕ ਕੁਲਭੂਸ਼ਣ ਗੁਪਤਾ ਆ, ਕੁਲਭੂਸ਼ਣ ਯਾਦਵ ਹੈ, ਉਹ ਦੰਗੇ ਕਰਾਉਣ, ਬੰਬ ਚਲਾਉਣ ਔਰ ਜਸੂਸੀ ਕਰਨ ਦੇ ਦੋਸ਼ ਵਿੱਚ ਉਹਨੂੰ 2017 ਦੀ ਫਾਂਸੀ ਹੋਈ ਹੋਈ ਹੈ। ਜਨਰਲ ਬਾਜਵਾ ਨੇ ਉਹਨੂੰ ਹੈਂਗ ਕਰਨ ਦੇ ਆਰਡਰ ਦਿੱਤੇ ਹੋਏ ਆ, ਲੇਕਿਨ ਉਹਦੇ ਪਿੱਛੇ ਇੱਕ ਪੂਰਾ ਮੁਲਕ ਖੜ੍ਹਾ ਹੈ, ਉਹਨੂੰ ਫਾਂਸੀ ਨਹੀਂ ਦਿੱਤੀ ਗਈ। ਇੱਥੇ ਜਿਸ ਤਰ੍ਹਾਂ ਕਿਸ ਤਰ੍ਹਾਂ ਤੁਸੀਂ ਜ਼ੋਰ ਲਾਇਆ, ਪਰਮਾਤਮਾ ਕਰੇ ਕਾਮਯਾਬੀ ਮਿਲੇ, ਜਿਸ ਤਰ੍ਹਾਂ ਨੌਜਵਾਨ ਉਹ ਲੀਗਲੀ ਮਿਲ ਜਾਏ, ਅਲੱਗ ਗੱਲ ਹੈ। ਕਿ ਸਰਕਾਰ ਨੇ ਖੰਡੇ ਵੀਰ ਦੇ ਕਤਲ ਨੂੰ, ਸ਼ਹਾਦਤ ਨੂੰ ਦਬਾਉਣ ਦੀ ਪੂਰੀ ਕੋਸ਼ਿਸ਼ ਕੀਤੀ। ਨਿੱਜਰ ਦੀ ਦੇਖੀਏ ਆਸ ਹੈ, ਲੇਕਿਨ ਉਹ ਵੀ ਪ੍ਰੈਸ਼ਰ ਹੈ। ਔਰ ਜਿਹੜਾ ਉੱਥੇ ਗੁਪਤਾ ਫੜਿਆ ਹੋਇਆ ਹੈ ਅਮਰੀਕਾ 'ਚ, ਉਹ ਵੀ ਅਮਰੀਕਾ ਦੇ ਹਥਿਆਰ ਹਥਿਊਰ ਚੰਗੇ ਖਰੀਦ ਲਏ ਇੰਡੀਆ ਨੇ, ਸੋ ਅਲਟੀਮੇਟਲੀ ਉਹ ਵੀ ਹਸ਼ਪ ਕੀਤਾ ਜਾ ਸਕਦਾ ਹੈ। ਸੋ ਸਾਡੇ ਪਿੱਛੇ ਕੋਈ ਤਾਕਤ ਨਾ ਹੋਣੀ, ਸਾਡਾ ਮੁਲਕ ਨਾ ਹੋਣਾ, ਇਹ ਇੱਕ ਵੱਡਾ ਕਾਰਨ ਹੈ। ਔਰ ਜਿਸ ਤਰ੍ਹਾਂ ਭਾਈ ਗਜਿੰਦਰ ਸਿੰਘ ਨੇ ਲਿਖਿਆ ਵੀ ਸੀ, ਅਸੀਂ ਬੇਵਤਨੇ ਹਾਂ ਪਰ ਬੇਗੈਰਤ ਨਹੀਂ। ਉਹਨਾਂ ਨੇ ਸਾਨੂੰ ਬੇਵਤਨੇ ਤਾਂ ਕੀਤਾ ਹੋਇਆ ਹੀ ਹੈ, ਸਾਡਾ ਕੋਈ ਵਤਨ ਨਹੀਂ ਹੈ, ਇਹ ਸਾਨੂੰ ਭੁਲੇਖਾ ਹੈ। ਐਸੀ ਸਾਡੇ ਪੰਜਾਬ ਦੇਸ਼ ਦੇ ਉੱਤੇ ਉਹਨੂੰ ਇੱਕ ਕਲੋਨੀ ਬਣਾ ਕੇ ਰਾਜ ਕੀਤਾ ਜਾ ਰਿਹਾ ਹੈ। ਐਸੀ ਗੁਲਾਮ ਹੈ ਜਿਹੜਾ ਪੰਜਾਬ ਹੈ, ਉਹ ਹਿੰਦੁਸਤਾਨ ਦੀ ਇੱਕ ਕਲੋਨੀ ਹੈ। ਉਹਦੇ ਜਿਸ ਤਰ੍ਹਾਂ ਕਲੋਨੀ ਦੇ ਆਰਥਿਕ ਹਿੱਤ, ਰਾਜਨੀਤਿਕ ਹਿੱਤ, ਸਾਰੇ ਜਿਹੜੇ ਸਾਡੇ ਹਿੱਤ ਹੈ ਉਹਨਾਂ ਦੇ ਕੋਲ ਹੈ। ਲੇਕਿਨ ਹੁਣ ਸਾਨੂੰ ਬੇਗੈਰਤ ਵੀ ਬਣਾਇਆ ਜਾ ਰਿਹਾ ਹੈ। ਬੇਗੈਰਤ ਬਣਨ 'ਚ ਵੀ ਸਾਡੇ ਬਹੁਤ ਵੀਰ, ਜਿੱਥੇ ਆਪਾਂ ਅੱਛੇ ਚੜ੍ਹਦੀ ਕਲੇ ਵਾਲੇ ਨੌਜਵਾਨਾਂ ਦੀ ਗੱਲ ਕੀਤੀ ਹੈ, ਲਾਹਨਤ ਵਾਲੇ ਵੀਰ ਵੀ ਬਹੁਤ ਹੈ। ਮਸਲਨ ਇੱਕ ਹੀ ਐਗਜ਼ਾਮਪਲ ਦਿੰਨਾ, ਜਦੋਂ ਕੋਈ ਗੱਲ ਹੁੰਦੀ ਹੈ, ਕੋਈ ਸਿੱਖ ਕੁਛ ਕਰ ਦਿੰਦਾ ਹੈ, ਉਹ ਕਹਿੰਦੇ ਜੀ ਜਾਂ ਕਿਸਾਨ ਮੋਰਚਾ ਹੀ ਸੀ, ਇਹ ਤਾਂ ਜੀ ਖਾਲਿਸਤਾਨੀ ਹੈ। ਔਰ ਅਨੇਕਾਂ ਸਿੱਖਾਂ ਦੇ ਬਿਆਨ ਆਉਂਦੇ ਆ, ਸਾਨੂੰ ਖਾਲਿਸਤਾਨੀ ਕਹਿ ਕੇ ਬਦਨਾਮ ਨਾ ਕੀਤਾ ਜਾਏ, ਦੁਰ ਫਿੱਟੇ ਮੂੰਹ ਜਿਹੇ ਸਿੱਖਾਂ ਦੇ, ਲਾਹਨਤ ਹੈ। ਖਾਲਿਸਤਾਨੀ ਹੋਣਾ ਸਾਡੇ ਲਈ ਫਖਰ ਵਾਲੀ ਗੱਲ ਹੈ, ਇਹਦੇ 'ਚ ਕੀ ਸਾਨੂੰ ਬਦਨਾਮ ਕੀਤਾ ਜਾ ਰਿਹਾ ਹੈ। ਸੋ ਅਸੀਂ ਬੇਗੈਰਤ ਵੀ ਹੁੰਦੇ ਜਾ ਰਹੇ ਹਾਂ। ਸਾਨੂੰ ਗਰਵ ਨਾਲ, ਮਾਣ ਨਾਲ ਕਹਿਣਾ ਚਾਹੀਦਾ ਅਸੀਂ ਪੰਜਾਬੀ ਹਾਂ, ਅਸੀਂ ਖਾਲਿਸਤਾਨੀ ਹਾਂ। ਸੋ ਖਾਲਿਸਤਾਨੀ ਕਹਿਣ ਨਾਲ ਅਸੀਂ ਬਦਨਾਮ ਨਹੀਂ ਹੁੰਦੇ, ਸਾਡੇ ਲਈ ਫਖਰ ਵਾਲੀ ਗੱਲ ਹੈ। ਇੱਕ ਜਿਸ ਤਰ੍ਹਾਂ ਕਹਿ ਰਹੇ ਸੀ ਖਤਮ ਕਰ ਰਹੇ, ਉਹ ਵੀ ਮੈਂ ਇੱਕ ਗੱਲ ਕਰਦੇ ਹਾਂ, ਅਕਸਰ ਮੈਂ ਕਰਦਾ ਹੁੰਦਾ, ਜਦੋਂ ਨਾ ਰਬੀਰੋ ਆਇਆ, ਭਾਜੀ ਕੁਲਦੀਪ ਸਿੰਘ ਝੇੜੂ ਦੇਖ ਕੇ ਮੈਨੂੰ ਯਾਦ ਆ ਗਿਆ, ਤਾਂ ਉਦੋਂ ਭਾਜੀ ਮਨਵੀਰ ਸਿੰਘ ਸਾਡੇ ਜਨਰਲ ਸੀ, ਤਾਂ ਉਹਨੇ ਕਿਹਾ ਕਿ ਸਾਡੇ ਕੋਲ 40 ਕੁ ਬੰਦੇ ਆ, 38 ਬੰਦੇ ਆ ਜਿਹੜੇ ਸ਼ਹੀਦ ਕਰ ਦੇਣੇ ਆ ਤੇ ਫਿਰ ਇਹ ਜਿਹੜਾ ਮੂਵਮੈਂਟ ਹੈ ਖਤਮ ਹੋ ਜਾਣੀ। ਤੁਹਾਨੂੰ ਆਮ ਜਿਹੜੇ ਮੇਰੀ ਉਮਰ ਦੇ ਉਹਨਾਂ ਨੂੰ ਯਾਦ ਹੈ ਕਿ 38-40 ਦੀ ਲਿਸਟ ਬਣਾਈ ਸੀ ਉਦੋਂ। ਇਹ ਲਿਸਟ ਉਦੋਂ ਨਹੀਂ ਬਣੀ, ਇਹ ਲਿਸਟਾਂ ਬਣਦੀਆਂ ਰਹੀਆਂ। ਜਦੋਂ ਅਹਿਮਦ ਸ਼ਾਹ ਅਬਦਾਲੀ ਆਇਆ ਸੀ, ਉਹਨੇ ਵੀ ਪੁੱਛਿਆ ਸੀ ਵੀ ਇਹਨਾਂ ਸਿੱਖਾਂ ਨੂੰ ਖਤਮ ਕਰ ਦਈਏ, ਥੋੜ੍ਹੇ ਬਹੁਤ ਹੀ ਆ ਜੰਗਲਾਂ 'ਚ ਰਹਿੰਦੇ। ਤਾਂ ਉਹ ਜਿਹੜਾ ਸੀਗਾ ਯਹੀਆ ਖਾਨ, ਉਹਨੇ ਕਿਹਾ ਕਿ ਤੂੰ ਇਹਨਾਂ ਨੂੰ ਮਾਰਦਾ ਨਹੀਂ। ਕਹਿੰਦਾ ਹਮ ਇਨਕੋ ਮਾਰ ਥੱਕ ਗਏ, ਇਹ ਨਿਤ ਜਾਤ ਬੜਤ ਹੈ ਨਹੀਂ। ਉਹ ਕਹਿੰਦਾ ਵਧੀ ਕਿੱਦਾਂ ਜਾਂਦੇ ਆ? ਉਹ ਕਹਿੰਦਾ ਮੁਰਸ਼ਦ ਇਨਕੋ ਬਲੀ ਪਏ ਉਹ ਹੈ, ਇਨਕੋ ਆਬੇ ਹਯਾਤ ਦਿਓ ਹੈ। ਸੋ ਇਹ ਜਿਹੜਾ ਗੁਰੂ ਹੈ, ਇਹ ਇਹਨਾਂ ਨੂੰ ਭੁਲੇਖਾ ਹੈ ਖੰਡੇ ਨੂੰ ਸ਼ਹੀਦ ਕਰਕੇ। ਫਿਰ ਰਬੀਰੋ ਦਾ ਵੀ ਭੁਲੇਖਾ ਮੁੱਟ ਗਿਆ ਸੀ, ਜਾਣ ਲੱਗੇ ਉਹਨੂੰ ਕਹਿ ਗਿਆ ਕਿ ਇਹ ਖਤਮ ਨਹੀਂ ਹੋ ਸਕਦੇ, ਇਹ ਇੱਦਾਂ ਹੀ ਚੜ੍ਹਦੀ ਕਲਾ 'ਚ ਰਹਿਣੇ ਆ।
ਦੂਸਰਾ, ਸਾਨੂੰ ਨਾ ਕਲੈਰਿਟੀ ਦੀ ਜ਼ਰੂਰ, ਮੈਂ 1 ਮਿੰਟ 'ਚੋਂ ਵੀ ਖਤਮ ਕਰਦਾ ਥੋੜ੍ਹਾ ਜਿਹਾ, ਕਿਉਂਕਿ ਹੁਣ ਸਮਾਂ ਘੱਟ ਹੈ, ਲਿੰਕ ਸ਼ਾਇਦ ਨਾ ਬਣੇ। ਸਾਨੂੰ ਨਾ ਇਹ ਬੜਾ ਰਹਿੰਦਾ ਆ, ਅਸੀਂ ਵੀ ਸਿੱਖਾਂ ਨੇ ਤੁਹਾਡੇ ਲਈ ਆਹ ਕੀਤਾ, ਅਸੀਂ 90% ਕੁਰਬਾਨੀਆਂ ਕੀਤੀਆਂ। ਇਹ ਗੱਲਾਂ ਸਾਡੀ ਗੁਲਾਮ ਮਾਨਸਿਕਤਾ 'ਚੋਂ ਉਪਜਦੀਆਂ ਹੋਈਆਂ, ਸਾਨੂੰ ਇਹ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਅਸੀਂ ਧੋਖੇ, ਅਸੀਂ ਬੇਵਕੂਫ ਬਣਾਇਆ, ਉਹਨੇ ਸਾਨੂੰ ਧੋਖਾ ਕਹਿੰਦੇ ਕਰੀ ਜਾਓ ਗਾਂਹ ਵੀ ਤੁਸੀਂ 200% ਕਰ ਦਿਓ, ਕਿ ਤੁਹਾਨੂੰ ਕੋਈ ਰੋਕਦਾ ਸ਼ਹਾਦਤਾਂ ਦੇਣ ਨੂੰ? ਉਹ ਚੀਨ ਦੇ ਵਿੱਚ, ਚੀਨ ਦੇ ਨਾਲ ਲੜਾਈ ਹੋਈ ਡੋਕਲਾਮ, ਉੱਥੇ ਦੇਖਿਆ ਜੀ ਸਿੱਖ ਫੌਜੀਆਂ ਨੇ ਕੀ ਕਰ ਦਿੱਤਾ। ਸਿੱਖ ਫੌਜੀ ਨਾ ਹੁੰਦੇ ਤਾਂ ਆ ਜਾਣਾ ਸੀ। ਉਹ ਭੜੂਓ, ਤੁਹਾਨੂੰ ਉੱਥੇ ਜਾ ਕੇ ਕਰਨ ਦੀ, ਮਰਨ ਦੀ ਕੀ ਲੋੜ ਹੈ? ਤੁਸੀਂ ਦੂਸਰੇ ਲਈ ਮਰ ਰਹੇ ਆ। ਔਰ ਗੁਰਬਾਣੀ ਦੇ ਵਿੱਚ ਇਹ ਬਿਲਕੁਲ ਕਲੀਅਰ ਲਿਆ ਹੈ, ਜਿਉ ਬਿਗਾਰੀ ਕੇ ਸਿਰ ਦੀਜੇ ਦਾਮ, ਉਹ ਖਸਮੇ ਕੇ ਗ੍ਰਹਿ ਉਨ ਦੂਖ ਸਹਾਮ। ਕਹਿੰਦੇ ਜਿੱਦਾਂ ਇੱਕ ਬਿਗਾਰੀ ਹੁੰਦਾ, ਉਹਨੂੰ ਪੰਡ ਝੁਕਾ ਦਈਦੀ ਹੈ, ਉਹ ਪੰਡ ਜਾ ਕੇ ਉਹ ਖਸਮੇ ਕੇ ਗ੍ਰਹਿ ਉੱਥੇ ਜਾ ਕੇ ਲਾ ਦਿੰਦਾ ਹੈ, ਔਰ ਉਹ ਐਵੇਂ ਔਖਾ ਹੁੰਦਾ ਰਹਿੰਦਾ ਹੈ। ਹੁਣ ਦੂਖ ਸਹਾਮ ਲਮੇਰਾ ਸ਼ਬਦ ਹੈ, ਇਹਦੇ 'ਚ ਇਹ ਵੀ ਆਉਂਦਾ, ਜਿਉ ਰਾਖਾ ਖੇਤ ਉੱਪਰ ਪਰਾਏ, ਖੇਤ ਖਸਮ ਕਾ ਰਾਖਾ ਉੱਠ ਜਾਏ। ਇੱਕ ਰਾਖੀ ਬਿਠਾ ਲਿਆ ਹੁੰਦਾ, ਇਹ ਗੌੜੀ ਰਾਗ 'ਚ ਹੈ, ਉਹ ਰਾਖੀ ਕਰਦਾ ਪਰ ਉਹਦੀ ਮਾਲਕੀ ਨਹੀਂ ਹੁੰਦੀ। ਖੇਤ ਖਸਮ ਕਾ ਰਾਖਾ ਉੱਠ ਜਾਏ, ਉਸ ਖੇਤ ਕਾਰਨ ਰਾਖਾ ਕੜੇ, ਤਿਸ ਕੇ ਪਾਲੇ ਕਛੂ ਨਾ ਪੜੇ। ਉਸ ਖੇਤ ਦੀ ਖਾਤਰ ਤੁਸੀਂ ਐਵੇਂ ਖਿਝੀ ਜਾਓ, ਤੁਹਾਡੇ ਪੱਲੇ ਕੁਝ ਨਹੀਂ ਪੈਂਦਾ। ਸੋ ਇਹ ਹੈ, ਅਸੀਂ ਐਵੇਂ ਰਖਵਾਲੇ ਬਣੇ ਹੋਏ ਆ, ਸਾਡਾ ਕੋਈ ਨਹੀਂ ਭਰਾਵੋ, ਅਸੀਂ ਬਿਲਕੁਲ ਬੇਵਤਨੇ ਆ। ਔਰ ਸਾਨੂੰ ਕਲੈਰਿਟੀ ਹੋਣੀ ਚਾਹੀਦੀ ਸਾਡਾ ਦੁਸ਼ਮਣ ਕੌਣ ਹੈ। ਸਾਡੇ ਸਿੰਘਾਂ ਨੂੰ ਸ਼ਹੀਦ ਕੀਤਾ, ਕਦੀ ਅਸੀਂ ਕਹਿੰਦੇ ਘੋਟਣੇ ਨੇ ਕੀਤਾ, ਕਦੀ ਅਸੀਂ ਕਹਿੰਦੇ ਅਜੀਤ ਸਿੰਘ ਖੱਬੂ ਨੇ ਕੀਤਾ। ਮੈਨੂੰ ਬਿੱਲੇ ਭਾਜੀ ਕਹਿੰਦਾ, ਭਾਜੀ ਉਹ ਗੱਲ ਸੁਣਾ ਦਿਓ, ਮੈਂ ਅਕਸਰ ਸੁਣਾਉਂਦਾ ਹੁੰਦਾ। ਸ਼ੋਪੀਆ ਕਾਂਡ ਹੋਇਆ ਸੀ, ਉੱਥੇ ਪ੍ਰੋਫੈਸਰ ਜਗਮੋਹਨ ਸਿੰਘ, ਸਾਡੇ ਕੰਵਰਪਾਲ ਸਿੰਘ ਹੁਣੀ ਗਏ। ਮੈਂ ਕਲੈਰਿਟੀ ਦੀ ਗੱਲ ਕਰਨੀ ਹੈ। ਉੱਥੇ ਇੱਕ ਛੋਟੀ ਜਿਹੀ ਕੁੜੀ ਸੀ, ਸ਼ੋਪੀਆ ਕਾਂਡ ਕਸ਼ਮੀਰ 'ਚ ਹੋਇਆ ਸੀ, ਲੜਕੀ ਨਾਲ ਬਲਾਤਕਾਰ ਕਰਕੇ ਮਾਰ ਦਿੱਤਾ ਸੀ। ਕਲੈਰਿਟੀ ਕਿੰਨੀ ਹੋਣੀ ਚਾਹੀਦੀ ਸਾਡੇ ਬੱਚੇ। ਉਹਨੂੰ ਸ਼ੋਪੀਆ 'ਚ ਪੁੱਛਿਆ, ਆਪਕੀ ਲੜਕੀ ਆਪਕੋ ਕਿ ਆਪ ਕਿਉਂ ਆਏ ਹੋ, ਛੋਟਾ ਜਿਹਾ ਬੱਚਾ। ਕਹਿੰਦਾ इन्होंने ਮੇਰੀ ਬਹਿਨ ਕੋ ਮਾਰਾ ਹੈ। ਕਹਿੰਦਾ ਕਿਸਨੇ ਮਾਰਾ ਹੈ? ਕਹਿੰਦਾ ਇੰਡੀਆ ਨੇ। ਕੋਈ CRP ਨਹੀਂ, ਫਲਾਨਾ ਨਹੀਂ ਭਰਾਵੋ, ਪਿੱਛੇ ਜਿਹੜਾ ਦੁਸ਼ਮਣ ਹੈ ਉਹ ਇੰਡੀਆ ਹੈ। ਕਹਿੰਦਾ ਇੰਡੀਆ ਨੇ ਮਾਰਾ ਹੈ। ਔਰ ਦ੍ਰਿੜਤਾ ਜਿਹੜੀ ਇਹ ਨਾ, ਉਹ ਜਿਹੜਾ ਦਿੱਲੀ ਦੇ ਵਿੱਚ ਕਸ਼ਮੀਰੀ ਇੱਕ ਕਰਦੇ ਹੁੰਦੇ ਆ, ਪ੍ਰੋਟੈਸਟ ਜੰਤਰ ਮੰਤਰ ਤੇ। ਉੱਥੇ ਇੱਕ ਕਸ਼ਮੀਰੀ ਬੰਦਾ ਆਇਆ ਸੀ, ਉਹਨੇ ਛੋਟਾ ਜਿਹਾ ਬੱਚਾ ਮੋਢਿਆਂ ਤੇ ਚੱਕਿਆ ਹੋਇਆ ਸੀ ਔਰ ਜਦੋਂ ਉਹਦੀ ਵਾਰੀ ਆਈ, ਕਹਿੰਦਾ ਮੈਂ ਆਪਣੇ ਬਾਪ ਦੇ ਮੋਢਿਆਂ ਤੇ ਚੜ੍ਹ ਕੇ ਆਉਂਦਾ ਹੁੰਦਾ ਸੀ, ਅੱਜ ਮੇਰਾ ਬੱਚਾ ਮੇਰੇ ਮੋਢਿਆਂ ਤੇ ਚੜ੍ਹ ਕੇ ਆਇਆ ਹੈ, ਕੱਲ੍ਹ ਨੂੰ ਇਹ ਬੱਚਾ ਇੱਥੇ ਆਊਗਾ, ਅਸੀਂ ਉਦੋਂ ਤੱਕ ਆਉਂਦੇ ਰਹਿਣਾ ਜਦੋਂ ਤੱਕ ਅਸੀਂ ਆਜ਼ਾਦ ਨਹੀਂ ਹੋ ਜਾਣੇ। ਸੋ ਐਸੀ ਵੀ ਸੋ ਭਰਾਵੋ, ਇਹ ਜਿਹੜੀ ਜੰਗ ਹੈ, ਇਹਦੇ ਸ਼ਹਾਦਤਾਂ ਹੋ ਰਹੀਆਂ ਔਰ ਇਹ ਹੁਣ ਜਿਹਨੂੰ ਕਹਿੰਦੇ ਹੁੰਦੇ ਜੱਗੋਂ ਤੇਰ੍ਹਵੀਂ ਕੀਤੀ ਹੈ ਨਹੀਂ, ਜਿਹੜੀ ਵਿਦੇਸ਼ਾਂ ਦੇ ਵਿੱਚ ਜਾ ਕੇ ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰਨਾ ਸ਼ੁਰੂ ਕੀਤਾ। ਸੋ ਸਾਨੂੰ ਵੀ ਹੋਰ ਸੁਚੇਤ ਹੋਣ ਦੀ ਲੋੜ ਹੈ ਔਰ ਸਾਰੀਆਂ ਬਿਮਾਰੀਆਂ ਦਾ ਜੜ ਕੇਵਲ ਤੇ ਕੇਵਲ ਸਾਡੀ ਗੁਲਾਮੀ ਹੈ। ਸਾਨੂੰ ਗੁਲਾਮੀ ਨੂੰ ਗਲੋਂ ਲਾਹੁਣ ਲਈ ਹਰ ਪ੍ਰਕਾਰ ਦੇ ਹਰੇਕ ਜਥੇਬੰਦੀ ਨਾਲ ਸਹਿਯੋਗ ਕਰਕੇ ਅਸੀਂ ਆਪਸੀ ਤਾਲਮੇਲ ਨਾਲ ਸਾਨੂੰ ਇਹਦੇ ਲਈ ਜਦੋਜਹਿਦ ਜਾਰੀ ਰੱਖਣੀ ਚਾਹੀਦੀ ਹੈ। ਕਦੀ ਵੀ ਸਾਡਾ ਕੋਈ ਐਕਸ਼ਨ ਇੱਦਾਂ ਦਾ ਨਹੀਂ ਹੋਣਾ ਚਾਹੀਦਾ ਇੱਕ ਦੂਸਰੇ ਦੀਆਂ ਲੱਤਾਂ ਖਿੱਚੀਏ, ਸੋ ਇੱਕ ਦੂਸਰੇ ਦੇ ਪੂਰਕ ਬਣੀਏ ਅਸੀਂ। ਸੋ ਇਹਨਾਂ ਸ਼ਬਦਾਂ ਨਾਲ ਹੀ ਮੈਂ ਵੀਰ ਖੰਡੇ ਨੂੰ ਸਤਿਕਾਰ ਭੇਟ ਕਰਦਾ ਹੋਇਆ, ਮਾਤਾ ਚਰਨਜੀਤ ਕੌਰ ਨਾਲ ਦਿਲੋਂ ਹਮਦਰਦੀ ਪ੍ਰਗਟਾਉਂਦਾ ਹੋਇਆ, ਉਹਦੀ ਭੈਣ ਨਾਲ ਹਮਦਰਦੀ ਪ੍ਰਗਟਾਉਂਦਾ ਹੋਇਆ ਔਰ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਵੀ ਕਰਦਾ। ਗੁਰੂ ਮਹਾਰਾਜ ਕਹਿੰਦੇ, ਜਿਸ ਤਰ੍ਹਾਂ ਟਕਸਾਲ ਵਾਲੇ ਕਹਿੰਦੇ ਹੁੰਦੇ ਸੀ ਪਹਿਲਾਂ, ਇੱਥੇ ਕਥਾ ਸੁਣਦੇ ਸੀ ਵੀ ਜਿਹੜਾ ਬ੍ਰਹਮ ਗਿਆਨੀ ਹੈ ਉਹ ਵੀ ਭਗਤੀ ਕਰਕੇ ਨਹੀਂ ਜਿੱਥੇ ਪਹੁੰਚਦਾ, ਉਹ ਸ਼ਹੀਦ ਦੀ ਰੂਹ ਜਿਹੜੀ ਹੈ ਉੱਡ ਕੇ ਗੁਰੂ ਮਹਾਰਾਜ ਦੇ ਚਰਨਾਂ 'ਚ ਜਾਂਦੀ ਹੈ। ਗੁਰੂ ਮਹਾਰਾਜ ਉਹਨੂੰ ਆਪਣੇ ਚਰਨਾਂ 'ਚ ਨਿਵਾਜਣ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।